ਹੌਰੀ ਮੋਰਚੇ ਤੇ ਉਸ ਪੰਡਾਲ ਦੇ ਵਿੱਚ ਜਿੱਥੇ ਦੇਸ਼ ਦੇ ਇਹਨਾਂ 111 ਜੋਧਿਆਂ ਨੇ ਇੱਕ ਨਵਾਂ ਇਤਿਹਾਸ ਰਚਿਆ ਹੈ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਨੂੰ ਅੱਜ 52ਵਾਂ ਦਿਨ ਹੈ ਤੇ ਇਹਨਾਂ ਜੋਧਿਆਂ ਦੇ 111 ਜਿਹੜੇ ਕੱਲ ਨਵੇਂ ਜਗਜੀਤ ਸਿੰਘ ਡੱਲੇਵਾਲ ਆਏ ਨੇ ਉਹਨਾਂ ਨੂੰ ਇੱਕ ਦੂਸਰਾ ਦਿਨ ਸ਼ੁਰੂ ਹੋ ਗਿਆ ਹੈ ਸਾਡਾ 111 ਦਾ ਜਥਾ ਇਹ ਸਰਦਾਰ ਸੁਖਜੀਤ ਸਿੰਘ ਹਰਦੋ ਚੰਡੇ ਜੀ ਜੀ ਜਿਹੜੇ 26 ਨਵੰਬਰ ਨੂੰ ਜਿਹਨਾਂ ਨੇ ਮੋਰਚੇ ਨੂੰ ਸੰਭਾਲਿਆ ਸੀ ਉਹਨਾਂ ਦੀ ਗਵਾਹੀ ਦੇ ਵਿੱਚ ਇੱਥੇ ਆਇਆ ਹੈ ਤੇ ਅੱਜ ਸਵੇਰ ਦਾ ਸਮਾਂ ਹੈ ਇਹ ਜੋਦੇ ਦੇਖ ਲੋ ਰਾਤ ਦੇ ਕੱਲ ਦੇ ਜਦੋਂ ਬੈਠੇ ਸੀ ਕੱਲ ਦੇ ਡਟੇ ਹੋਏ ਨੇ ਤੇ ਹੁਣ ਜਿਹੜੇ ਹੈ ਕੱਲੇ ਪਾਣੀ ਪਾਣੀ ਤੇ ਕੱਲਾ ਪਾਣੀ ਪੀਣਾ ਕੋਈ ਅਨਾਜ ਨਹੀਂ ਲੈਣਾ ਤੇ ਅਸੀਂ ਫਿਰ ਤੋਂ ਕਹਿ ਦਈਏ ਜਿਹੜਾ ਇਹ ਦੇਸ਼ ਦਾ ਅन्नदाता ਜਿਹਨੂੰ ਕਿਹਾ ਜਾਂਦਾ ਦੇਸ਼ ਦਾ ਢਿੱਡ ਭਰਦਾ ਦੁਨੀਆ ਦਾ ਢਿੱਡ ਭਰਦਾ ਹੈ ਅੱਜ ਆਪ ਉਸ ਅਨਾਜ ਤੋਂ ਵੰਚਿਤ ਰਹਿ ਕੇ ਆਪਣੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਐਮਐਸਪੀ ਖਰੀਦ ਗਰੰਟੀ ਕਾਨੂੰਨ ਸੁਆਮੀ ਨਾਥਰ ਜੋਗ ਦੇ ਤਹਿਤ ਫਸਲਾਂ ਦੇ ਭਾਅ ਕਰਜ਼ਾ ਮਾਫੀ ਮਨਰੇਗਾ ਮਜ਼ਦੂਰੀ ਸਮੇਤ 13 ਮੰਗਾਂ ਨੂੰ ਮਨਾਉਣ ਵਾਸਤੇ ਅੱਜ ਇਹ ਜੋਧੇ ਡਟੇ ਹੋਏ ਨੇ ਇਹ ਦੇਖਣਾ ਦੇਸ਼ ਦੇ ਹੁਕਮਰਾਨਾਂ ਨੇ ਇਹ ਦੇਸ਼ ਦੀ ਸਰਕਾਰ ਨੇ ਕਿੰਨਾ ਕੁ ਤਸੱਦਦ ਦੇਣੇ ਕਿੰਨੇ ਤਸੀਹ ਦੇਣੇ ਆ ਕਿਸਾਨਾਂ ਨੂੰ ਰਾਤ ਨੂੰ ਬਰਸਾਤ ਹੋ ਗਈ ਸੀ ਬਰਸਾਤ ਦੇ ਵਿੱਚ ਵੀ ਫੌਰੀ ਤੌਰ ਤੇ ਉੱਤੇ ਜਿਹੜਾ ਇਹ ਟੈਂਪਰੇਰੀ ਟੈਂਟ ਲਾਇਆ ਸੀ ਫਿਰ ਤਰਪਾਲਾ ਪਾਈਆਂ ਗਈਆਂ ਲੇਕਿਨ ਇਹ ਜੋਧੇ ਟੱਸ ਤੋਂ ਮੱਛ ਨਹੀਂ ਹੋਏ ਇਹ ਆਪਣੇ ਇਥੇ ਡਟੇ ਰਹੇ ਨੇ ਠੱਡੀ ਸ਼ਰਕ ਦੇ ਉੱਪਰ ਇੱਕ ਛੋਟਾ ਜਿਹਾ 3 ਇੰਚ ਦਾ ਗੱਦਾ ਤੇ ਉੱਪਰ ਕੰਬਲ ਤੇ 111 ਸਾਥੀ ਨੇ ਤੁਸੀਂ ਜਦੋਂ ਵੀਡੀਓ ਕਮਾ ਕੇ ਵੀਰ ਨੇ ਦਿਖਾਈ ਦੇਖ ਲਈ ਇਹ ਹਾਲਾਤ ਦੇਖ ਲੋ ਦੇਸ਼ ਦੇ ਅਨਦਾਤਾ ਦੇ ਤੇ ਦੂਜੇ ਵੀਰਾਂ ਨੂੰ ਵੀ ਕਿਸਾਨ ਵੀਰਾਂ ਨੂੰ ਮਜ਼ਦੂਰਾਂ ਨੂੰ ਅਪੀਲ ਹੈ ਆਓ ਵੀਰਾਂ ਘੱਟਦੇ ਹੋਏ ਖਨੋਰੀ ਮੋਰਚੇ ਤੇ ਪਹੁੰਚੋ ਜੇ ਤੁਸੀਂ ਖਨੋਰੀ ਮੋਰਚੇ ਤੇ ਅੱਜ ਵੀ ਹਾਜ਼ਰੀ ਨਾ ਲਵਾਈ ਫਿਰ ਆਪਣੇ ਆਪ ਨੂੰ ਮਾਫ਼ ਨਹੀਂ ਕਰ पाओगे ਇਹ ਉਹ ਮੋਰਚਾ ਬਣ ਗਿਆ ਜਿੱਥੇ ਪਹਿਲੋਂ ਤੇ ਲੋਕ ਸ਼ਰਕਾ ਤੋਂ ਟੱਪਦੇ ਸੀ ਕਿਸੇ ਨੂੰ ਨਹੀਂ ਪਤਾ ਸੀ ਬਥੇ ਇਤਿਹਾਸ ਰਚਿਆ ਜਾਣਾ ਸਰਦਾਰ ਜਗਜੀਤ ਸਿੰਘ ਢੱਲੇਵਾਲ ਜਿਹੜਾ ਅੱਜ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਉਹਦੀ ਸਿਹਤ ਦੀ ਚਿੰਤਾ ਕਰਦੇ ਹੋਏ ਇਹਨਾਂ ਸਾਰਿਆਂ ਨੇ ਫੈਸਲਾ ਲਿਆ ਵੀ ਜਗਜੀਤ ਸਿੰਘ ਢੱਲੇਵਾਲ ਹੀ ਕਿਉਂ ਅਸੀਂ ਕਿਉਂ ਨਹੀਂ ਤੇ ਹੁਣ ਇਹ ਸਾਰੇ ਜਗਜੀਤ ਸਿੰਘ ਢੱਲੇਵਾਲ ਬਣ ਚੁੱਕੇ ਨੇ ਤੇ ਅੱਜ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਇਸ ਮੋਰਚੇ ਨੂੰ ਚੜਦੀ ਕਲਾ 'ਚ ਜਿਤਵਲ ਜਾਣ ਵਾਸਤੇ ਇਨ੍ਹਾਂ ਸਾਥੀਆਂ ਦਾ ਹੌਸਲਾ ਵਧਾਈ ਵਾਸਤੇ ਇਨ੍ਹਾਂ ਸਾਥੀਆਂ ਦੀ ਚੜ੍ਹਦੀ ਕਲਾ ਵਾਸਤੇ ਤੇ ਸਾਡੇ ਜਰਨੈਲ ਸਰਦਾਰਜੀਤ ਸਿੰਘ ਢੱਲੇਵਾਲ ਦੀ ਚੜ੍ਹਦੀ ਕਲਾ ਵਾਸਤੇ ਅਸੀਂ ਸਾਰੇ ਖਨੋਰੀ ਮੋਰਚੇ ਤੇ ਪਹੁੰਚੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ